ਦੋਸਤੋ, ਸਵਾਗਤ ਹੈ ਤੁਹਾਡਾ Factinator channel ਦੇ ਉੱਤੇ ਤੇ ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਜੇ ਧਰਤੀ ਦੇ ਉੱਤੇ ਸੱਚਮੁੱਚ ਪਾਣੀ ਖਤਮ ਹੋ ਜਾਵੇ ਤਾਂ ਉਸ ਤੋਂ ਬਾਅਦ ਕੀ ਹੋਵੇਗਾ। ਇਸ ਵੀਡੀਓ ਦੇ ਵਿੱਚ ਅੱਜ ਅਸੀਂ ਚਰਚਾ ਕਰਾਂਗੇ ਕਿ ਧਰਤੀ ਪਾਣੀ ਤੋਂ ਬਿਨਾਂ ਕਿਵੇਂ ਦੀ ਲੱਗੇਗੀ। ਤੇ ਆਓ ਵਧਦੇ ਹਾਂ ਇਸ ਵੀਡੀਓ ਦੇ ਵਿੱਚ। ਵਿਗਿਆਨੀਆਂ ਦਾ ਕਹਿਣਾ ਹੈ ਕਿ ਮਨੁੱਖ ਨੇ ਅਜੇ ਤੱਕ ਸਮੁੰਦਰ ਦੇ ਸਿਰਫ 5% ਹਿੱਸੇ ਨੂੰ ਹੀ ਖੰਗਾਲਿਆ ਹੈ ਤੇ ਬਾਕੀ ਦਾ ਸਮੁੰਦਰ ਅਜੇ ਵੀ ਇਨਸਾਨ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਦੂਰ ਹੈ। ਤੇ ਸਮੁੰਦਰ ਸਾਡੀ ਧਰਤੀ ਦੇ ਉੱਤੇ ਜੀਵਨ ਦਾ ਸਭ ਤੋਂ ਵੱਡਾ ਸਰੋਤ ਹਨ ਤੇ ਜਲ ਚੱਕਰ ਵਾਸਤੇ, ਯਾਨੀ ਕਿ ਬਰਸਾਤ ਕਰਾਉਣ ਵਾਸਤੇ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹਨ। ਤੇ ਸਮੁੰਦਰਾਂ ਦੇ ਵਿੱਚੋਂ ਹੀ ਸਾਡੀ ਧਰਤੀ ਦੇ ਉੱਤੇ ਜੀਵਨ ਦੀ ਸ਼ੁਰੂਆਤ ਹੋਈ ਸੀ। ਹਜੇ ਤੱਕ ਸਮੁੰਦਰੀ ਜੀਵਾਂ ਦੇ ਵਿੱਚ 2,30,000 ਪ੍ਰਜਾਤੀਆਂ ਦਾ ਹੀ ਪਤਾ ਲਗਾਇਆ ਜਾ ਸਕਿਆ ਹੈ। ਪਤਾ ਨਹੀਂ ਹਜੇ ਤੱਕ ਕਿੰਨੀਆਂ ਹੋਰ ਪ੍ਰਜਾਤੀਆਂ ਸਮੁੰਦਰ ਦੇ ਵਿੱਚ ਮੌਜੂਦ ਹਨ, ਪਰ ਉਹਨਾਂ ਦਾ ਪਤਾ ਅਜੇ ਤੱਕ ਮਨੁੱਖ ਨਹੀਂ ਲਗਾ ਸਕਿਆ। ਪਰ ਵਿਗਿਆਨੀਆਂ ਦਾ ਇਹ ਮੰਨਣਾ ਹੈ, ਭਾਵੇਂ ਅਸੀਂ 5% ਸਮੁੰਦਰ ਬਾਰੇ ਹੀ ਅਜੇ ਜਾਣਦੇ ਹਾਂ, ਪਰ ਇਸ ਦੇ ਬਾਵਜੂਦ 20 ਲੱਖ ਦੇ ਆਸ-ਪਾਸ ਪ੍ਰਜਾਤੀਆਂ ਸਮੁੰਦਰ ਦੇ ਵਿੱਚ ਹੋ ਸਕਦੀਆਂ ਹਨ। ਤੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਮੁੰਦਰਾਂ ਦੇ ਨਾਲ ਹੀ ਸਾਡੇ ਮੌਸਮਾਂ ਦੇ ਵਿੱਚ ਬਦਲਾਵ ਹੁੰਦਾ ਹੈ ਅਤੇ ਸਮੁੰਦਰਾਂ ਦੇ ਰਾਹੀਂ ਹੀ ਸਾਡੀ ਧਰਤੀ ਦੇ ਉੱਤੇ ਬਰਸਾਤ ਵੀ ਹੁੰਦੀ ਹੈ। ਤੇ ਸਮੁੰਦਰਾਂ ਦੀ ਵਜ੍ਹਾ ਦੇ ਨਾਲ ਹੀ ਸਾਡੀ ਧਰਤੀ ਦਾ ਰੰਗ ਆਸਮਾਨ ਦੇ ਵਿੱਚ ਨੀਲਾ ਤੇ ਹਰਾ ਦਿਖਾਈ ਦਿੰਦਾ ਹੈ। ਪਰ ਕੀ ਹੋਵੇਗਾ ਜੇ ਇੱਕ ਦਿਨ ਇਸ ਦੁਨੀਆ ਦੇ ਵਿੱਚੋਂ ਸਮੁੰਦਰਾਂ ਦੀ ਹੋਂਦ ਹੀ ਖਤਮ ਹੋ ਜਾਵੇ? ਇੱਕ ਰਿਸਰਚ ਦੇ ਦੌਰਾਨ ਲਗਭਗ 4 ਕਰੋੜ ਲੋਕਾਂ ਦੀ ਰੋਜੀ ਰੋਟੀ ਸਮੁੰਦਰਾਂ ਦੇ ਉੱਤੋਂ ਹੀ ਚੱਲਦੀ ਹੈ ਤੇ ਇਸ ਦੇ ਵਿੱਚੋਂ ਲਗਭਗ 3.5 ਕਰੋੜ ਲੋਕ ਸਿਰਫ ਮੱਛਲੀ ਪਾਲਣ ਕਰਕੇ, ਯਾਨੀ ਕਿ ਮੱਛਲੀ ਫੜ ਕੇ ਹੀ ਸਮੁੰਦਰਾਂ ਦੇ ਉੱਤੋਂ ਆਪਣੀ ਆਜੀਵਿਕਾ ਚਲਾਉਂਦੇ ਹਨ ਤੇ ਬਾਕੀ ਦੇ ਬਚੇ ਹੋਏ 50 ਲੱਖ ਲੋਕ ਜਹਾਜ਼ਾਂ ਦੇ ਸਮੁੰਦਰੀ ਸ਼ਿਪਾਂ ਦੇ ਉੱਤੇ ਕੰਮ ਕਰਕੇ ਆਪਣੀ ਰੋਜੀ ਰੋਟੀ ਚਲਾਉਂਦੇ ਹਨ। ਤੇ ਸਮੁੰਦਰਾਂ ਦਾ ਪਾਣੀ ਖਤਮ ਹੋਣ ਦੇ ਬਾਅਦ ਉਸ ਸਮੇਂ ਉਸ ਵਿੱਚ ਮੌਜੂਦ ਜਹਾਜ਼ ਲਗਭਗ 4 ਕਿਲੋਮੀਟਰ ਅੰਦਰ ਚਲੇ ਜਾਣਗੇ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਰੀਆਨਾ ਟ੍ਰੈਂਚ ਸਮੁੰਦਰ ਦੀ ਸਭ ਤੋਂ ਡੂੰਘੀ ਜਗ੍ਹਾ ਮੰਨੀ ਜਾਂਦੀ ਹੈ ਤੇ ਹੋ ਸਕਦਾ ਹੈ ਕੁਝ ਜਹਾਜ਼ ਇੰਨੀ ਡੂੰਘਾਈ, ਯਾਨੀ ਕਿ ਮਰੀਆਨਾ ਟ੍ਰੈਂਚ ਦੇ ਵਿੱਚ ਵੀ ਜਾ ਸਕਦੇ ਹਨ ਤੇ ਸਮੁੰਦਰ ਦੇ ਵਿੱਚੋਂ ਅਚਾਨਕ ਪਾਣੀ ਖਤਮ ਹੋਣ ਦੇ ਨਾਲ ਉੱਥੋਂ ਦੇ ਸਮੁੰਦਰੀ ਜੀਵ ਦਮ ਘੁੱਟਣ ਦੇ ਨਾਲ ਮਰ ਜਾਣਗੇ। ਤੇ ਇਹਨਾਂ ਜੀਵਾਂ ਦੇ ਵਿੱਚੋਂ ਸਮੁੰਦਰੀ ਵੇਲ, ਸ਼ਾਰਕ, ਕੱਛੂਏ, ਹੋਰ ਬਹੁਤ ਪ੍ਰਕਾਰ ਦੀਆਂ ਮੱਛਲੀਆਂ ਵੀ ਸ਼ਾਮਿਲ ਹਨ। ਅਤੇ ਇੱਕ ਅੰਦਾਜ਼ੇ ਦੇ ਮੁਤਾਬਿਕ ਇਹਨਾਂ ਸਾਰੇ ਜੀਵਾਂ ਦੀਆਂ ਲਾਸ਼ਾਂ ਦਾ ਭਾਰ ਲਗਭਗ 4 ਤੋਂ 5 ਅਰਬ ਟਨ ਦੇ ਆਸ-ਪਾਸ ਹੋ ਸਕਦਾ ਹੈ। ਤੇ ਜਦੋਂ ਇਹ ਮਰ ਕੇ ਸੜਨ ਲੱਗ ਜਾਣਗੇ ਤਾਂ ਇਹਨਾਂ ਵਿੱਚੋਂ ਉੱਠਣ ਵਾਲੀ ਮੁਸ਼ਕ ਦਾ ਅਸਰ ਸਾਰੀ ਦੁਨੀਆ ਦੇ ਵਿੱਚ ਫੈਲ ਜਾਵੇਗਾ ਅਤੇ ਸਮੁੰਦਰੀ ਪਾਣੀ ਖਤਮ ਹੋਣ ਦੇ ਨਾਲ ਉੱਥੋਂ ਦੀ ਜਗ੍ਹਾ ਬਿਲਕੁਲ ਖਾਲੀ ਹੋ ਜਾਵੇਗੀ ਤੇ ਜਿਸ ਜਗ੍ਹਾ ਨੂੰ ਭਰਨ ਵਾਸਤੇ ਸਾਰੀ ਦੁਨੀਆ ਦੀਆਂ ਹਵਾਵਾਂ ਉਹਨਾਂ ਸਮੁੰਦਰਾਂ ਦੇ ਵੱਲ ਚੱਲ ਪੈਣਗੀਆਂ, ਜਿਸ ਦੇ ਨਾਲ ਐਟਮੋਸਫੇਰਿਕ ਪ੍ਰੈਸ਼ਰ ਬਹੁਤ ਹੀ ਜ਼ਿਆਦਾ ਘਟ ਜਾਵੇਗਾ ਤੇ ਜਿਸ ਦੇ ਨਾਲ ਉੱਚੀਆਂ ਥਾਵਾਂ, ਯਾਨੀ ਕਿ ਪਹਾੜੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਾਹ ਲੈਣ ਵਿੱਚ ਬਹੁਤ ਜ਼ਿਆਦਾ ਤਕਲੀਫ ਹੋਣੀ ਸ਼ੁਰੂ ਹੋ ਜਾਵੇਗੀ। ਤੇ ਇਹਨਾਂ ਥਾਵਾਂ ਦੇ ਉੱਤੇ ਜਦੋਂ ਹਵਾ ਦਾ ਦਬਾਅ ਘਟੇਗਾ ਤਾਂ ਉੱਥੇ ਤਾਪਮਾਨ ਵੀ ਬਹੁਤ ਤੇਜ਼ੀ ਨਾਲ ਥੱਲੇ ਡਿੱਗੇਗਾ। ਤੇ ਇੱਕ ਅੰਦਾਜ਼ੇ ਦੇ ਦੌਰਾਨ ਸਮੁੰਦਰਾਂ ਦੇ ਵਿੱਚ ਲਗਭਗ 13 ਅਰਬ ਘਣ ਪਾਣੀ ਮੌਜੂਦ ਹੈ ਤੇ ਇੰਨਾ ਪਾਣੀ ਇੱਕਦਮ ਗਾਇਬ ਹੋਣ ਦੇ ਨਾਲ ਸਾਰੀ ਧਰਤੀ ਦਾ ਸੰਤੁਲਨ ਵਿਗੜ ਜਾਵੇਗਾ ਤੇ ਸਾਡੀ ਧਰਤੀ ਦੇ ਉੱਤੇ ਪੀਣ ਵਾਲੇ ਪਾਣੀ ਦੀ ਵੀ ਬਹੁਤ ਜ਼ਿਆਦਾ ਕਿੱਲਤ ਹੋ ਜਾਵੇਗੀ, ਕਿਉਂਕਿ ਇਹ ਪੀਣ ਵਾਲਾ ਜੋ ਸਾਦਾ ਪਾਣੀ ਹੈ, ਇਹ ਵੀ ਕਿਤੇ ਨਾ ਕਿਤੇ ਸਮੁੰਦਰਾਂ ਵਿੱਚੋਂ ਹੀ ਸਾਨੂੰ ਮਿਲਦਾ ਹੈ ਅਤੇ ਜੋ ਬਰਸਾਤ ਸਾਨੂੰ ਮਿਲਦੀ ਹੈ, ਉਹ ਸਮੁੰਦਰ ਨਾ ਹੋਣ ਕਰਕੇ ਬੱਦਲ ਬਿਲਕੁਲ ਹੀ ਗਾਇਬ ਹੋ ਜਾਣਗੇ ਤੇ ਬੱਦਲ ਨਾ ਬਰਸਣ ਕਰਕੇ ਦੁਨੀਆ ਦੇ ਉੱਤੇ ਪੀਣ ਵਾਲਾ ਪਾਣੀ ਵੀ ਹੌਲੀ-ਹੌਲੀ ਖਤਮ ਹੋ ਜਾਵੇਗਾ। ਤੇ ਜੇ ਸਮੁੰਦਰ ਤੇ ਬੱਦਲ ਨਾ ਰਹੇ ਤਾਂ ਪੂਰੀ ਧਰਤੀ ਨੂੰ ਸੂਰਜ ਦੀਆਂ ਡਾਇਰੈਕਟ ਕਿਰਨਾਂ ਦਾ ਸਾਹਮਣਾ ਕਰਨਾ ਪਵੇਗਾ, ਜੋ ਕਿ ਆਮ ਇਨਸਾਨਾਂ ਦੀ ਚਮੜੀ ਵਾਸਤੇ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੋਵੇਗਾ। ਤੇ ਇਸ ਦੇ ਨਾਲ ਭੂਮੱਧ ਰੇਖਾ ਦੇ ਨੇੜੇ ਰਹਿਣ ਵਾਲੇ ਲੋਕਾਂ ਨੂੰ ਬਹੁਤ ਜ਼ਿਆਦਾ ਗਰਮੀ ਲੱਗੇਗੀ ਅਤੇ ਪੂਰੀ ਦੁਨੀਆ ਇਸ ਤਰ੍ਹਾਂ ਹੋਵੇਗੀ ਜਿਵੇਂ ਧਰਤੀ ਦੇ ਉੱਤੇ ਅੱਗ ਲੱਗ ਗਈ ਹੋਵੇ।
ਤੇ ਇਸ ਦੇ ਨਾਲ ਗਲੇਸ਼ੀਅਰ ਦੇ ਪਹਾੜ ਬੁਰੀ ਤਰ੍ਹਾਂ ਪਿਘਲਣ ਲੱਗਣਗੇ ਅਤੇ ਇਹ ਬਰਫ਼ ਬਿਲਕੁਲ ਪਾਣੀ ਦੇ ਰੂਪ ਵਿੱਚ ਵਹਿਣ ਲੱਗੇਗੀ ਤੇ ਸਮੁੰਦਰਾਂ ਦੇ ਵਿੱਚ ਜੋ ਕਾਈ ਹੁੰਦੀ ਹੈ, ਉਹ ਪੂਰੀ ਤਰ੍ਹਾਂ ਸੁੱਕ ਜਾਵੇਗੀ ਅਤੇ ਉਸ ਦੀ ਜਗ੍ਹਾ ਰੇਗਿਸਤਾਨ ਲੈ ਲਵੇਗਾ। ਤੇ ਇਸ ਕਾਈ ਦੇ ਸੁੱਕਣ ਦੇ ਨਾਲ ਜੋ ਸਾਨੂੰ ਆਕਸੀਜਨ ਇਹਨਾਂ ਤੋਂ ਮਿਲਦੀ ਹੈ, ਉਹ ਵੀ ਬਿਲਕੁਲ ਖਤਮ ਹੋ ਜਾਵੇਗੀ ਤੇ ਹੌਲੀ-ਹੌਲੀ ਕਾਰਬਨ ਡਾਈਆਕਸਾਈਡ ਦੀ ਭਰਮਾਰ ਹੋ ਜਾਵੇਗੀ। ਤੇ ਸਮੁੰਦਰ ਸੁੱਕਣ ਦੇ ਨਾਲ ਜਦੋਂ ਮੀਂਹ ਨਹੀਂ ਪਵੇਗਾ ਤਾਂ ਪੂਰੀ ਧਰਤੀ ਦਾ ਤਾਪਮਾਨ ਅਚਾਨਕ ਵਧਣ ਲੱਗੇਗਾ ਤੇ ਜਿਸ ਦੇ ਨਾਲ ਜੰਗਲਾਂ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੋ ਜਾਵੇਗੀ ਤੇ ਜਿਸ ਦੇ ਨਾਲ ਹੋਰ ਜ਼ਿਆਦਾ ਕਾਰਬਨ ਡਾਈਆਕਸਾਈਡ ਪੈਦਾ ਹੋਵੇਗੀ ਅਤੇ ਆਕਸੀਜਨ ਹੌਲੀ-ਹੌਲੀ ਬਿਲਕੁਲ ਪੂਰੀ ਤਰ੍ਹਾਂ ਖਤਮ ਹੋ ਜਾਵੇਗੀ। ਤੇ ਸਮੁੰਦਰ ਖਤਮ ਹੋਣ ਦੇ ਨਾਲ ਖਾਣ ਪੀਣ ਦੀਆਂ ਚੀਜ਼ਾਂ, ਯਾਨੀ ਕਿ ਅਨਾਜ ਦੇ ਵਿੱਚ ਵੀ ਭਾਰੀ ਮਾਤਰਾ ਵਿੱਚ ਕਮੀ ਆਵੇਗੀ ਤੇ ਹੌਲੀ-ਹੌਲੀ ਇਨਸਾਨਾਂ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਝਗੜੇ ਵਧ ਜਾਣਗੇ ਤੇ ਜੋ ਇਨਸਾਨ ਤਾਕਤਵਰ ਹੋਵੇਗਾ, ਉਸੇ ਨੂੰ ਉਹ ਖਾਣ ਦੀਆਂ ਚੀਜ਼ਾਂ ਮਿਲ ਸਕਣਗੀਆਂ ਅਤੇ ਬਾਕੀ ਸਾਰੇ ਭੁੱਖੇ ਮਰਨ ਲੱਗਣਗੇ। ਤੇ ਹੌਲੀ-ਹੌਲੀ ਇਹ ਸਾਡੀ ਪੂਰੀ ਧਰਤੀ ਹੋਰ ਗ੍ਰਹਿਾਂ ਵਾਂਗੂ ਬਿਲਕੁਲ ਜੀਣ ਦੇ ਲਾਇਕ ਨਹੀਂ ਰਹੇਗੀ। ਤੇ ਇਸ ਤੋਂ ਬਾਅਦ ਬਹੁਤ ਜ਼ਿਆਦਾ ਛੋਟੇ-ਛੋਟੇ ਬੈਕਟੀਰੀਆ ਤੇ ਛੋਟੇ-ਛੋਟੇ ਜੀਵ ਹੀ ਇਸ ਧਰਤੀ ਦੇ ਵਿੱਚ ਸਰਵਾਈਵ ਕਰ ਪਾਣਗੇ। ਪਰ ਧਰਤੀ ਦੀ ਉੱਪਰਲੀ ਸਤ੍ਹਾ ਕਮਜ਼ੋਰ ਹੋਣ ਦੇ ਨਾਲ ਧਰਤੀ ਦੇ ਵਿਚਲੇ ਜਵਾਲਾਮੁਖੀ ਫਟਣਾ ਸ਼ੁਰੂ ਹੋ ਜਾਣਗੇ ਤੇ ਸਮੁੰਦਰ ਖਤਮ ਹੋਣ ਦੇ ਨਾਲ ਧਰਤੀ ਦਾ ਭਾਰ ਵੀ ਘਟ ਜਾਵੇਗਾ ਤੇ ਜਿਸ ਦੇ ਨਾਲ ਜੋ ਧਰਤੀ ਅੱਜ ਸੂਰਜ ਦੇ ਚੱਕਰ ਲਗਾਉਂਦੀ ਹੈ, ਹੋ ਸਕਦਾ ਹੈ ਉਹ ਆਪਣੀ ਜਗ੍ਹਾ ਚੇਂਜ ਕਰ ਲਵੇ ਅਤੇ ਹੌਲੀ-ਹੌਲੀ ਸੂਰਜ ਤੋਂ ਦੂਰ ਜਾਣ ਲੱਗੇ ਤੇ ਇਸ ਧਰਤੀ ਦੇ ਉੱਤੇ ਫਿਰ ਬਹੁਤ ਜ਼ਿਆਦਾ ਬਰਫ਼ ਤੇ ਠੰਡ ਪੈਣ ਲੱਗੇਗੀ। ਭਾਵੇਂ ਇਹ ਸਾਰੀਆਂ ਗੱਲਾਂ ਸਾਡੀਆਂ ਇੱਕ ਕਲਪਨਾ ਮਾਤਰ ਹੀ ਹਨ, ਪਰ ਇਹ ਗੱਲਾਂ ਬਹੁਤ ਜ਼ਿਆਦਾ ਡਰਾਉਣੀਆਂ ਹਨ। ਸਾਨੂੰ ਇਹ ਤਾਂ ਪਤਾ ਹੈ ਕਿ ਧਰਤੀ ਦੇ ਉੱਤੇ ਹਜੇ ਬਹੁਤ ਜ਼ਿਆਦਾ ਪਾਣੀ ਮੌਜੂਦ ਹੈ, ਪਰ ਇਹ ਬਹੁਤ ਜ਼ਿਆਦਾ ਦਿਨ ਨਹੀਂ ਰਹੇਗਾ। ਇਸ ਕਰਕੇ ਸਾਨੂੰ ਪਾਣੀ ਨੂੰ ਬਚਾਉਣਾ ਚਾਹੀਦਾ ਹੈ। ਹੋ ਸਕੇ ਤਾਂ ਆਪਣੇ ਘਰਾਂ ਦੇ ਵਿੱਚੋਂ ਇਸ ਦੀ ਸ਼ੁਰੂਆਤ ਸਾਨੂੰ ਕਰਨੀ ਚਾਹੀਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ।